ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 4 ਦਿਨਾਂ ਦੇ ਮੌਸਮ ਦੀ। ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਆਉਂਦੇ 4 ਦਿਨਾਂ ਦੇ ਵਿੱਚ, ਇਹ ਅਪਡੇਟ ਤੁਹਾਨੂੰ ਦਿਆਂਗੇ। ਸੈਟਲਾਈਟ ਤਸਵੀਰਾਂ ਤੁਸੀਂ ਇਸ ਵੇਲੇ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਆ ਜੀ ਸਵੇਰ ਦੀਆਂ, ਤੇ ਲਗਭਗ ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦੀ ਗੱਲ ਕਰੀਏ, ਪੱਛਮੀ ਸਿਸਟਮ ਗਰਾਊਂਡ ਲੈਵਲ ਤੇ ਮੌਜੂਦ ਹੈ ਤੇ ਇਹਦੀ ਸਿਸਟਮ ਦੀ ਸਰਗਰਮੀਆਂ ਦੇਖੀਆਂ ਜਾ ਰਹੀਆਂ ਨੇ। ਖਾਸ ਕਰ ਇਹਦਾ ਬਹੁਤਾ ਜ਼ੋਰ ਹੈ ਜਿਹੜਾ ਉਹ ਲੱਗਿਆ ਹੋਇਆ ਯੂਪੀ ਵਾਲੇ ਪਾਸੇ। ਯੂਪੀ ਵਾਲੇ ਪਾਸੇ ਮੁਜ਼ੱਫਰਨਗਰ ਜ਼ਿਲ੍ਹੇ ਦੇ ਵਿੱਚ ਜਿੱਥੇ ਹਲਕੇ ਗੜੇਮਾਰ ਦੇ ਆਸਾਰ ਸੀ, ਉੱਥੇ ਮੋਟੇ ਗੜੇਮਾਰ ਇਹਨਾਂ ਖੇਤਰਾਂ ਦੇ ਵਿੱਚ ਹੋਈ ਹੈ। ਮੁਜ਼ੱਫਰਨਗਰ ਦੇ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਆ, ਆਗਰਾ, ਪੀਲੀਭੀਤ ਤੇ ਜਿਹੜੇ ਪੱਛਮੀ ਯੂਪੀ ਦੇ ਜ਼ਿਲ੍ਹੇ ਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਕਾਰਵਾਈਆਂ ਜਾਰੀ ਨੇ ਇਸ ਵੇਲੇ ਤੇ ਬੀਤੀ ਰਾਤ ਵੀ ਕਾਰਵਾਈਆਂ ਵੇਖਣ ਨੂੰ ਮਿਲੀਆਂ। ਅੰਬਾਲਾ, ਕੁਰੂਕਸ਼ੇਤਰ, ਕੈਥਲ, ਜੀਂਦ, ਸਰਸਾ, ਫਤਿਹਾਬਾਦ, ਇਹ ਤਾਂ ਹਰਿਆਣਾ ਦੇ ਖੇਤਰ ਆ ਜਿੱਥੇ ਨਿੱਕੀ ਮੋਟੀ ਕਾਰਵਾਈਆਂ ਇਸ ਸਿਸਟਮ ਦੀਆਂ ਵੇਖਣ ਨੂੰ ਮਿਲੀਆਂ, ਕਿਤੇ ਹਲਕੇ ਕਿਤੇ ਤੇਜ਼ ਛਰਾਟੇ ਵੇਖਣ ਨੂੰ ਮਿਲੇ। ਦੂਜੇ ਪਾਸੇ ਪੰਜਾਬ ਦੀ ਜੇਕਰ ਗੱਲ ਕਰਦੇ ਹਾਂ ਤੇ ਬਠਿੰਡਾ ਦੇ ਕੁਛ ਖੇਤਰ, ਸ੍ਰੀ ਮੁਕਤਸਰ ਸਾਹਿਬ ਦੇ ਕੁਛ ਖੇਤਰ, ਮਾਨਸਾ, ਪਟਿਆਲਾ ਤੇ ਸ੍ਰੀ ਫਤਿਹਗੜ੍ਹ ਸਾਹਿਬ, ਰਾਜਪੁਰਾ, ਇਹਨਾਂ ਖੇਤਰਾਂ ਦੇ ਵਿੱਚ ਕਾਰਵਾਈਆਂ ਕਿਤੇ ਵੇਖਣ ਨੂੰ ਮਿਲੀਆਂ, ਕਿਤੇ ਹਲਕੇ ਕਿਤੇ ਦਰਮਿਆਨੇ ਛਰਾਟੇ ਦੀਆਂ। ਇਸ ਤੋਂ ਇਲਾਵਾ ਧੁੰਦ ਤੁਸੀਂ ਦੇਖ ਸਕਦੇ ਆ, ਰਾਜਸਥਾਨ ਦੇ ਉੱਤਰੀ ਭਾਗਾਂ ਦੇ ਵਿੱਚ ਤੇ ਪੱਛਮੀ ਭਾਗਾਂ ਦੇ ਵਿੱਚ ਧੁੰਦ ਵੀ ਛਾਈ ਹੋਈ ਆ। ਪੰਜਾਬ ਦੇ ਵਿੱਚ ਧੁੰਦ ਜਿੱਥੇ ਛਾਈ ਹੋਈ ਹੈ ਉੱਥੇ ਛੱਟ ਜਾਣੀ ਹੈ, ਕਿਉਂਕਿ ਅੱਜ ਧੁੱਪ ਜਿਹੜੀ ਆ ਕੁਛ ਖੇਤਰਾਂ ਦੇ ਵਿੱਚ ਚੜ੍ਹੀ ਹੋਈ ਹੈ। ਤੇ ਇਹ ਸਿਸਟਮ ਪਿੱਛੇ ਬੱਦਲਵਾਈ ਹੋਰ ਆ ਰਹੀ ਹੈ ਲਹਿੰਦੇ ਵਾਲੇ ਪਾਸਿਓਂ, ਇਹ ਦੁਪਹਿਰ ਤੋਂ ਬਾਅਦ ਪੰਜਾਬ ਦੇ ਵਿੱਚ ਐਂਟਰੀ ਮਾਰੇਗੀ। ਦੁਪਹਿਰ ਤੋਂ ਬਾਅਦ ਫਿਰ ਤੋਂ ਕਿਤੇ ਗਰਜ ਲਿਸ਼ਕ ਦੇ ਨਾਲ ਕਿਤੇ ਹਲਕੇ ਗੜੇਮਾਰ ਦੇ ਆਸਾਰ ਬਣੇ ਹੋਏ ਨੇ। ਉਹ ਕੇਂਦਰੀ ਮਾਲਵੇ ਦੇ ਖੇਤਰ ਹੋ ਸਕਦੇ ਨੇ ਜਾਂ ਹੋ ਸਕਦਾ ਇੱਕ ਦੋ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਹੋਣ। ਵੈਸੇ ਜਿਹੜੇ ਆਸਾਰ ਬਣਦੇ ਜਾਂ ਫਿਰ ਕੇਂਦਰੀ ਮਾਲਵੇ ਤੋਂ ਜਾਂ ਪੁਆਧ ਖੇਤਰ ਜਾਂ ਦੁਆਬੇ ਵਾਲੇ ਪਾਸੇ ਕਿਤੇ ਹਲਕੇ ਤੇਜ਼ ਛਰਾਟਿਆਂ ਦੇ ਨਾਲ ਹਲਕੀ ਗੜੇਮਾਰ ਹੋ ਸਕਦੀ ਹੈ। ਸੋ ਇਹ ਸਿਸਟਮ ਦਾ ਅਸਰ ਅੱਜ ਸ਼ਾਮ ਤੱਕ ਸਮਾਪਤ ਹੋ ਜਾਣਾ ਜੀ, ਹੋ ਸਕਦਾ ਕੱਲ੍ਹ ਸਵੇਰ ਤੱਕ ਕੁਛ ਖੇਤਰਾਂ ਦੇ ਵਿੱਚ ਰਹੇ। ਇਸ ਤੋਂ ਬਾਅਦ ਪਹਾੜਾਂ ਦੇ ਵਿੱਚ ਇਹ ਸਿਸਟਮ ਸਰਗਰਮ ਰਹੇਗਾ ਤੇ ਉੱਥੇ ਜਿਹੜੀ ਹੈ ਤਕੜੀ ਉੱਪਰਲੇ ਪੱਧਰ 'ਤੇ ਜਿਹੜੀ ਹਲਕੀ ਬਰਫ਼ਬਾਰੀ ਹੋ ਸਕਦੀ ਹੈ, ਥੱਲੇ ਵਾਲੇ ਭਾਗਾਂ ਦੇ ਵਿੱਚ ਮੀਂਹ। ਤੇ ਇਸ ਤੋਂ ਬਾਅਦ ਜਿਹੜਾ ਅਗਲਾ ਸਿਸਟਮ ਆ ਰਿਹਾ 3 ਤਰੀਕ ਨੂੰ, ਉਹ ਸਿਸਟਮ ਪੰਜਾਬ ਦੇ ਪਾਸਿਓਂ ਕਮਜ਼ੋਰ ਹੁੰਦਾ ਜਾ ਰਿਹਾ, ਯਾਨੀ ਕਿ ਪੰਜਾਬ ਦੇ ਵਿੱਚ ਕੋਈ ਬਹੁਤਾ ਅਸਰ ਉਹਦਾ ਵੇਖਣ ਨੂੰ ਨਹੀਂ ਮਿਲ ਰਿਹਾ। ਤੇ ਇਹ ਕਿਤੇ ਹਲਕੇ ਮੋਟੇ ਛਰਾਟੇ ਲੱਗ ਜਾਣ, ਕਿਤੇ ਹਲਕੇ ਬੂੰਦਾਬਾਂਦੀ ਹੋ ਜਾਵੇ ਤਾਂ ਫਿਰ ਇਨਕਾਰ ਨਹੀਂ ਕਰਦੇ 3 ਵਾਲੇ ਸਿਸਟਮ ਦੇ ਵਿੱਚ। ਤੇ ਮੁੱਖ ਤੌਰ 'ਤੇ ਇਹ ਸਿਸਟਮ ਤੋਂ ਬਾਅਦ ਅਗਲਾ ਜਿਹੜਾ ਇੱਕ ਕਹਿ ਸਕਦੇ ਹਾਂ ਕਿ ਸਰਗਰਮ ਸਿਸਟਮ ਜਿਹੜਾ ਆ ਸਕਦਾ ਉਹ 8, 9, 10 ਤਰੀਕ ਦੇ ਲਾਗੇ ਛਾਗੇ ਆ ਸਕਦਾ। ਬਾਕੀ ਆਉਂਦੇ ਦਿਨਾਂ ਦੇ ਵਿੱਚ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਬਣੇ ਹੋਏ ਨੇ। ਜੇਕਰ ਆਪਾਂ ਤਾਜ਼ਾ ਅਪਡੇਟ 'ਤੇ ਇੱਕ ਵਾਰ ਨਜ਼ਰ ਲਾਈਏ, 1 ਫਰਵਰੀ ਦਾ ਅੱਜ ਦਿਨ ਹੈ ਜੀ, 1 ਫਰਵਰੀ ਦੀ ਹੀ ਅਪਡੇਟ ਹੈ। ਥੰਡਰਸਟਾਰਮ ਲਾਈਟਨਿੰਗ ਸਕੁਆਲ ETC, ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਜਿਹੜੇ ਅਲਰਟ ਅੱਜ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ। ਇਹ ਯੈਲੋ ਅਲਰਟ ਹੈ ਜਿਹੜੇ ਜਾਰੀ ਕੀਤੇ ਗਏ ਨੇ। ਧੰਨਵਾਦ।